ਜਿਸ ਤਰ੍ਹਾਂ SGPC ਦੇ ਵਿੱਚ ਸਿੱਖਾਂ ਦੀ ਆਪਣੀ ਇੱਕ ਮਿੰਨੀ ਪਾਰਲੀਮੈਂਟ ਹੈ, ਉਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚੋਂ ਇੱਕ ਪੰਜਾਬ ਵਕਫ ਬੋਰਡ ਦਾ ਜਿਹੜਾ ਮੈਂਬਰ ਲਿਆ ਜਾਵੇ, ਤਾਂ ਕਿ ਜੇ 23 ਜ਼ਿਲ੍ਹੇ ਨੇ ਤਾਂ 23 ਮੈਂਬਰ ਸਾਡੀ ਇੱਕ ਮਿੰਨੀ ਪਾਰਲੀਮੈਂਟ ਬਣੇ ਪੰਜਾਬ ਦੇ ਮੁਸਲਮਾਨਾਂ ਦੀ, ਜਿੰਨੀ ਕੁ ਸਾਡੀ ਇੱਥੇ ਸ਼ੁਮਾਰ ਹੈ, ਜਿੰਨੀ ਕੁ ਸਾਡੀ ਗਿਣਤੀ ਹੈ। ਸੋ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚੋਂ ਵੱਖਰ ਵੱਖਰੀਆਂ ਪਾਰਟੀਆਂ ਨੇ, ਉਹ ਆਪਣਾ ਇੱਕ ਸਾਡਾ ਮੁਸਲਮਾਨ ਮੈਂਬਰ ਨੂੰ ਉਹ ਨਾਮਜ਼ਦ ਕਰਨ, Raj sabha ਮੈਂਬਰ। ਹੋਰ ਤਾਂ ਸਾਡੇ ਕੋਲ ਕੋਈ ਪਾਰਲੀਮੈਂਟ ਦੇ ਵਿੱਚ ਤਾਂ ਅੱਜ ਤੱਕ ਕੋਈ ਆਇਆ ਨਹੀਂ। ਜੇ ਇੱਕ ਬੰਦਾ ਆਇਆ ਸੀ ਤਾਂ ਉਹ ਆਪਣੇ ਆਪ ਨੂੰ ਉਹਦਾ ਧਰਮ ਤਬਦੀਲ ਕਰ ਗਿਆ, ਉਹ ਆਪਣੇ ਆਪ ਨੂੰ ਮੁਸਲਮਾਨ ਕਹਾਉਂਦਾ ਹੀ ਨਹੀਂ ਹੈ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ। ਪਿਛਲੇ ਸਮੇਂ ਵਿੱਚ ਮੈਨੂੰ ਅਫਸੋਸ ਹੋਇਆ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਸੀਂ ਪਹਿਲੇ ਮੌਨਸੂਨ ਸੈਸ਼ਨ ਦੇ ਵਿੱਚ ਇਹੀ ਪਾਰਲੀਮੈਂਟ ਦੇ ਵਿੱਚ ਉਠਾਉਣ ਵਾਸਤੇ ਦੇ ਕੇ ਆਏ, ਪਰ ਮੈਨੂੰ ਨਹੀਂ ਲੱਗਦਾ ਸੀ ਕਿ ਪ੍ਰਧਾਨ ਸਾਹਿਬ ਇਸ ਤਰ੍ਹਾਂ ਕਰਨਗੇ, ਲੇਕਿਨ ਉਹਨਾਂ ਨੇ ਉਹ ਪਾਰਲੀਮੈਂਟ ਦੇ ਵਿੱਚ ਉਠਾਇਆ ਨਹੀਂ ਹੈਗਾ। ਇਹ ਜ਼ਰੂਰ ਮੈਨੂੰ ਅਫਸੋਸ ਹੋਇਆ। ਮੈਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂ ਪੂਰੇ ਜਿਹੜੇ ਪੰਜਾਬ ਦੇ MPs ਨੇਗੇ ਉਹਨਾਂ ਦੇ ਵਿੱਚੋਂ ਸਰਦਾਰ ਮਾਨ ਸਾਹਿਬ ਨੂੰ ਚੁਣਿਆ ਸੀਗਾ ਕਿ ਇਹ ਲਾਜ਼ਮੀ, ਕਿਉਂਕਿ ਇਹ ਘੱਟ ਗਿਣਤੀਆਂ ਦੀ ਗੱਲ ਕਰਦੇ ਨੇ ਤੇ ਸਾਡੀ ਗੱਲ ਇਹ ਪਾਰਲੀਮੈਂਟ ਦੇ ਵਿੱਚ ਰੱਖਣਗੇ। ਹੁਣ ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਅੰਦਰ ਗੱਲ ਕੀ ਹੈਗੀ ਹੈ, ਉਹਨਾਂ ਨੇ ਕਿਉਂ ਨਹੀਂ ਰੱਖੀ, ਕਿਉਂਕਿ ਮੈਂ ਤਾਂ ਅੱਜ ਵੀ ਉਹਨਾਂ ਤੋਂ ਉਮੀਦ ਰੱਖਦਾ। ਮੈਂ ਇਸ ਗੱਲ ਉਹਨਾਂ ਦੇ ਮਤਲਬ ਇਸ ਗੱਲ ਨੂੰ ਨਹੀਂ ਕਹਿੰਦਾ, ਪਰ ਅਫਸੋਸ ਮੈਨੂੰ ਜ਼ਰੂਰ ਹੈ ਕਿਉਂਕਿ ਜਿਹੜਾ ਬੰਦਾ ਇੱਕ ਘੱਟ ਗਿਣਤੀ ਦੇ ਨਾਲ ਸੰਬੰਧਿਤ ਹੈ, ਜਿਹੜਾ MP ਜਿਹੜਾ ਇੰਨੀ ਸਟਰਗਲ ਕਰ ਰਿਹਾ ਜਿਹੜਾ ਇਨਸਾਨ, ਔਰ ਖਾਸ ਕਰਕੇ ਜਿਹਨੂੰ ਮੁਸਲਮਾਨਾਂ ਨੇ ਇੱਕ ਵੱਡੀ ਤਾਦਾਦ ਦੇ ਵਿੱਚ ਇਸ ਕਰਕੇ ਵੋਟਾਂ ਪਾਈਆਂ ਹੋਣ ਕਿ ਇਹ ਸਾਡੇ ਘੱਟ ਗਿਣਤੀ ਦਾ ਨੁਮਾਇੰਦਾ ਹੈ, ਤੇ ਉਹਨਾਂ ਤੋਂ ਤਾਂ ਬੰਦਾ ਕੁਦਰਤੀ ਗੱਲ ਆਸ ਰੱਖਦਾ ਹੀ ਹੈ। ਉਹ ਪੰਜਾਬ ਦੇ ਕਿਸੇ ਵੀ ਕੋਨੇ ਤੇ ਕੋਈ ਵੀ ਮੁਸਲਮਾਨ ਬੈਠਾ, ਉਹ ਹਮੇਸ਼ਾ ਆਸ ਰੱਖਦਾ।
ਮੁਸਲਿਮ ਫਰੰਟ ਆਫ ਪੰਜਾਬ ਦੀ ਇੱਕ ਵਿਸ਼ੇਸ਼ ਮੀਟਿੰਗ ਅੱਜ ਮਲੇਰਕੋਟਲਾ ਦੇ ਵਿੱਚ ਆਯੋਜਨ ਕੀਤੀ ਗਈ। ਇਸ ਮੀਟਿੰਗ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇਸ ਸੰਸਥਾ ਦੇ ਸੂਬਾ ਪ੍ਰਧਾਨ ਜਨਾਬ Mofer ਸਾਹਿਬ ਨੇ ਕਿਹਾ ਕਿ ਹਰੇਕ ਜ਼ਿਲ੍ਹੇ ਦੇ ਵਿੱਚੋਂ ਇੱਕ ਪ੍ਰਤੀਨਿਧੀ ਲੈ ਕੇ SGPC ਦੀ ਤਰਜ਼ ਦੇ ਉੱਪਰ ਇੱਕ ਬੋਰਡ ਸੰਗਠਿਤ ਕੀਤਾ ਜਾਵੇ ਅਤੇ ਪੰਜਾਬ ਵਕਫ ਬੋਰਡ ਦਾ ਸੰਚਾਲਨ ਸਮੂਹ ਮੁਸਲਮਾਨਾਂ ਦੇ ਹੱਥ ਦੇ ਵਿੱਚ ਦਿੱਤਾ ਜਾਵੇ। ਉਹਨਾਂ ਕਿਹਾ ਕਿ ਸਾਰੀਆਂ ਸਿਆਸੀ ਪਾਰਟੀਆਂ ਆਪਣੇ ਆਪਣੇ ਤੌਰ ਦੇ ਉੱਪਰ ਇੱਕ Raj sabha ਮੈਂਬਰ ਮੁਸਲਮਾਨਾਂ ਦੇ ਵਿੱਚੋਂ ਨਾਮਜ਼ਦ ਕਰਨ, ਤਾਂ ਜੋ ਮੁਸਲਮਾਨਾਂ ਦੀ ਪ੍ਰਤੀਨਿਧਤਾ ਪੰਜਾਬ ਵਿੱਚੋਂ ਸੰਸਦ ਤੱਕ ਪਹੁੰਚ ਸਕੇ।
ਮੈਂ HR Mofer, ਸੂਬਾ ਪ੍ਰਧਾਨ, ਮੁਸਲਿਮ ਫਰੰਟ ਪੰਜਾਬ। ਅੱਜ ਅਸੀਂ ਮਲੇਰਕੋਟਲਾ ਵਿਖੇ ਮੁਸਲਿਮ ਫਰੰਟ ਪੰਜਾਬ ਦੀ ਮੀਟਿੰਗ ਰੱਖੀ ਹੈ। ਸਾਡੀ ਸਟੇਟ ਕਮੇਟੀ ਦੀ ਮੀਟਿੰਗ ਹੈਗੀ ਹੈ। ਇਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਮੇਨ ਏਜੰਡਾ ਹੈਗਾ, ਅਸੀਂ ਪੰਜਾਬ ਵਕਫ ਬੋਰਡ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਵਕਫ ਬੋਰਡ ਹੈ, ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਰਜ਼ ਦੇ ਉੱਤੇ ਇੱਕ ਅਸੀਂ ਧਾਰਮਿਕ ਸੰਸਥਾ ਐਲਾਨਣ ਦੀ ਬੇਨਤੀ ਸਰਕਾਰ ਨੂੰ ਕਰ ਰਹੇ ਹਾਂ। ਉਹ ਸੈਂਟਰ ਨੇ ਕਰਨੀ ਹੈ ਜਾਂ ਪੰਜਾਬ ਸਰਕਾਰ ਨੇ ਕਰਨੀ ਹੈ, ਉਹ ਉਹਨਾਂ ਦਾ ਕੰਮ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਪੰਜਾਬ ਵਕਫ ਬੋਰਡ ਹੈ, ਇਸ ਦਾ ਨਾਂ ਪੰਜਾਬ ਵਕਫ ਪ੍ਰਬੰਧਕ ਕਮੇਟੀ ਐਲਾਨਿਆ ਜਾਵੇ ਤੇ ਇਸ ਨੂੰ ਧਾਰਮਿਕ ਸੰਸਥਾ ਐਲਾਨਿਆ ਜਾਵੇ। ਜਿਸ ਤਰ੍ਹਾਂ SGPC ਦੇ ਵਿੱਚ ਸਿੱਖਾਂ ਦੀ ਆਪਣੀ ਇੱਕ ਮਿੰਨੀ ਪਾਰਲੀਮੈਂਟ ਹੈ, ਉਸੇ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚੋਂ ਇੱਕ ਪੰਜਾਬ ਵਕਫ ਬੋਰਡ ਦਾ ਜਿਹੜਾ ਮੈਂਬਰ ਲਿਆ ਜਾਵੇ, ਤਾਂ ਕਿ ਜੇ 23 ਜ਼ਿਲ੍ਹੇ ਨੇ ਤਾਂ 23 ਮੈਂਬਰ ਸਾਡੀ ਇੱਕ ਮਿੰਨੀ ਪਾਰਲੀਮੈਂਟ ਬਣੇ। ਪੰਜਾਬ ਦੇ ਮੁਸਲਮਾਨਾਂ ਦੀ ਜਿੰਨੀ ਕੁ ਸਾਡੀ ਇੱਥੇ ਸ਼ੁਮਾਰ ਹੈ, ਜਿੰਨੀ ਕੁ ਸਾਡੀ ਗਿਣਤੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ 1947 ਤੋਂ ਲੈ ਕੇ ਅੱਜ ਤੱਕ 76 ਸਾਲ ਹੋ ਗਏ, ਪੰਜਾਬ ਦੇ ਮੁਸਲਮਾਨ ਅੱਜ ਤੱਕ ਪੰਜਾਬ ਦੇ ਜਿਹੜੀਆਂ ਕਬਰਸਤਾਨ ਨੇ ਉਹਨਾਂ ਦੀ ਬਾਊਂਡਰੀ ਵਾਲ ਨਹੀਂ, ਚਾਰ ਦੀਵਾਰੀ ਨਹੀਂ ਕਰਵਾ ਸਕੇ, ਜਦੋਂ ਕਿ ਕਰੋੜਾਂ ਰੁਪਈਆ ਫੰਡ ਜਿਹੜਾ ਪਿੰਡਾਂ ਦੇ ਵਿੱਚ ਆ ਚੁੱਕਿਆ ਹੈ। ਇਹ ਸਮਝ ਨਹੀਂ ਆ ਰਹੀ ਕਿ ਮੁਸਲਮਾਨਾਂ ਪ੍ਰਤੀ ਜਾਂ ਤਾਂ ਸਰਕਾਰਾਂ ਦਾ ਧਿਆਨ ਨਹੀਂ ਹੈ। ਜੇ ਸਰਕਾਰਾਂ ਧਿਆਨ ਕਰਦੀਆਂ ਨੇ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਬੇਨਤੀ ਕਰੂੰਗਾ ਕਿ ਪੰਜਾਬ ਸਰਕਾਰ ਇੱਕ ਫੰਡ ਕਾਇਮ ਕਰੇ ਜਿਹਦੇ ਨਾਲ ਯਕਮੁਸ਼ਤ ਇੱਕ ਮੁਸ਼ਤ ਦੇ ਵਿੱਚ ਹੀ ਜਿਹੜੇ ਸਾਰੇ ਪੰਜਾਬ ਦੇ ਕਬਰਸਤਾਨ ਨੇ ਉਹਨਾਂ ਦੀਆਂ ਚਾਰ ਦੀਵਾਰੀਆਂ ਹੋ ਸਕਣ ਤੇ ਮੁਸਲਮਾਨ ਆਪਣੀਆਂ ਚਾਰ ਦੀਵਾਰੀਆਂ ਜਾਂ ਕਬਰਸਤਾਨਾਂ ਦੇ ਝਗੜਿਆਂ ਤੋਂ ਉੱਪਰ ਉੱਠ ਕੇ ਆਪਣੇ ਬੱਚਿਆਂ ਦੇ ਭਵਿੱਖ ਬਾਰੇ ਵੀ ਸੋਚਣਾ ਸ਼ੁਰੂ ਕਰੇ, ਆਪਣੇ ਬੱਚਿਆਂ ਦੀ ਐਜੂਕੇਸ਼ਨ ਬਾਰੇ ਵੀ ਸੋਚਣਾ ਸ਼ੁਰੂ ਕਰੇ। ਅਸੀਂ ਇਹ ਵੀ ਚਾਹੁੰਦੇ ਹਾਂ, ਮੁਸਲਿਮ ਫਰੰਟ ਪੰਜਾਬ ਇਹ ਵੀ ਚਾਹੁੰਦਾ ਹੈ ਕਿ ਜਿਹੜੇ ਜਿਸ ਤਰ੍ਹਾਂ ਪੰਜਾਬ ਦੇ ਦਲਿਤ ਭਾਈਚਾਰੇ ਵਾਸਤੇ ਜਿਹੜੀਆਂ ਜ਼ਮੀਨਾਂ ਨੇਗੀਆਂ ਉਹ ਰਿਜ਼ਰਵ ਕੀਤੀਆਂ ਹੋਈਆਂ ਨੇਗੀਆਂ, ਉਹਨਾਂ ਨੂੰ ਕੋਈ ਹੋਰ ਠੇਕੇ 'ਤੇ ਨਹੀਂ ਲੈ ਸਕਦਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਜਿੰਨੀ ਵੀ ਪ੍ਰਾਪਰਟੀ ਹੈ, ਵਕਫ ਪ੍ਰਾਪਰਟੀ ਹੈਗੀ ਹੈ, ਜਿਨ੍ਹਾਂ ਦੇ ਮੁਸਲਮਾਨਾਂ ਨੂੰ ਪ੍ਰਾਇਓਰਟੀ ਦੇ ਆਧਾਰ ਦੇ ਉੱਤੇ ਇਹ ਜਿਹੜੀ ਹੈ ਉਹਨਾਂ ਦੇ ਲੀਜ਼ ਕੀਤਾ ਜਾਵੇ ਜਾਂ ਜੋ ਵੀ ਮਕਸਦ ਵਾਸਤੇ ਸਰਕਾਰ ਜਾਂ ਵਕਫ ਬੋਰਡ ਦੇ ਰਿਹਾ ਹੈ ਉਹਦੇ ਵਾਸਤੇ ਉਹ ਦਿੱਤੀ ਜਾਵੇ, ਤਾਂ ਕਿ ਮੁਸਲਮਾਨਾਂ ਦੀ ਆਰਥਿਕਤਾ ਨੂੰ ਉੱਪਰ ਚੁੱਕਿਆ ਜਾਵੇ। ਕਿਉਂਕਿ ਅਗਰ ਸਹੀ ਰੂਪ ਦੇ ਵਿੱਚ ਇਹ ਜਿਹੜੀਆਂ ਜਾਇਦਾਦਾਂ ਨੇ ਜਾਂ ਇਹ ਪ੍ਰੋਪਰਟੀਜ਼ ਨੇਗੀਆਂ, ਅਗਰ ਪੰਜਾਬ ਦੇ ਮੁਸਲਮਾਨਾਂ ਨੂੰ ਇਹ ਪਹਿਲ ਦੇ ਆਧਾਰ 'ਤੇ ਦਿੱਤੀਆਂ ਜਾਣ, ਤੇ ਮੈਂ ਚਾਹੁੰਦਾ ਕਿ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਖਾਸ ਕਰਕੇ ਪੰਜਾਬ ਦੇ ਮੁਸਲਮਾਨਾਂ ਵੱਲ ਝਾਕਣ ਦੀ ਜ਼ਰੂਰਤ ਨਹੀਂ ਹੈਗੀ। ਸੋ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚੋਂ ਵੱਖਰ ਵੱਖਰੀਆਂ ਪਾਰਟੀਆਂ ਨੇ, ਉਹ ਆਪਣਾ ਇੱਕ ਸਾਡਾ ਮੁਸਲਮਾਨ ਮੈਂਬਰ ਨੂੰ ਉਹ ਨਾਮਜ਼ਦ ਕਰਨ Raj sabha ਮੈਂਬਰ। ਹੋਰ ਤਾਂ ਸਾਡੇ ਕੋਲ ਕੋਈ ਪਾਰਲੀਮੈਂਟ ਦੇ ਵਿੱਚ ਤਾਂ ਅੱਜ ਤੱਕ ਕੋਈ ਆਇਆ ਨਹੀਂ। ਜੇ ਇੱਕ ਬੰਦਾ ਆਇਆ ਸੀ ਤਾਂ ਉਹ ਆਪਣੇ ਆਪ ਨੂੰ ਉਹਦਾ ਧਰਮ ਤਬਦੀਲ ਕਰ ਗਿਆ, ਉਹ ਆਪਣੇ ਆਪ ਨੂੰ ਮੁਸਲਮਾਨ ਕਹਾਉਂਦਾ ਹੀ ਨਹੀਂ ਹੈ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ। ਸੋ ਹੁਣ ਤੱਕ ਜੋ ਵੀ ਮਤਲਬ ਇਹ ਹੈ, ਇਹ ਸਾਡੇ ਜਿਹੜੀ ਖਾਸ ਤਵੱਜੋ ਅਸੀਂ ਚਾਹੁੰਦੇ ਹਾਂ ਵੀ। ਤੇ ਦੂਸਰੀ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਮੁਸਲਮਾਨਾਂ ਦੇ ਬੱਚਿਆਂ ਨੂੰ ਬਹੁਤ ਸਾਰੀਆਂ ਕੁਝ ਤਕਲੀਫਾਂ ਐਸੀਆਂ ਆ ਰਹੀਆਂ ਨੇ ਜਿਨ੍ਹਾਂ ਦਾ ਸਰਕਾਰ ਦਾ ਧਿਆਨ ਨਹੀਂ ਹੈ। ਕਈ ਬੱਚੇ ਐਸੇ ਨੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹ ਰਹੇ ਨੇ, ਕੰਮ ਕਰ ਰਹੇ ਨੇ ਜਾਂ ਜੌਬ ਕਰ ਰਹੇ ਨੇ, ਉਹਨਾਂ ਨੂੰ 15-15 ਸਾਲ ਤੋਂ, 20-20 ਸਾਲ ਤੋਂ ਰੈਗੂਲਰ ਨਹੀਂ ਕੀਤਾ ਗਿਆ। ਸਰਕਾਰ ਨੂੰ ਬੇਨਤੀ ਹੈ ਕਿ ਘੱਟੋ ਘੱਟ ਜਿਹੜੇ ਮੁਸਲਿਮ ਮਿਨੋਰਟੀਜ਼ ਨੇਗੀਆਂ ਉਹਨਾਂ ਵੱਲ ਇਹ ਖਾਸ ਤੌਰ 'ਤੇ ਧਿਆਨ ਦਿੱਤਾ ਜਾਵੇ। ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਕਿ ਜਿਹੜਾ ਪੰਜਾਬ ਸਟੇਟ Minority ਕਮਿਸ਼ਨ ਹੈ, ਇਸ ਨੂੰ ਇੱਕ ਪੱਕਾ ਪਰਪੱਕ ਬਣਾਇਆ ਜਾਵੇ। ਮੇਰੇ ਨਾਲ ਇਸਮਾਇਲ ਸਾਹਿਬ ਖੜ੍ਹੇ ਨੇ, ਆਪਣਾ ਰਾਜਪੁਰ ਇਸਲਾਮਦੀਨ, ਤੇ ਇਹਨਾਂ ਨੇ ਅਲੀ ਸਾਹਿਬ ਖੜ੍ਹੇ ਨੇ, ਇਹ ਪੰਜਾਬ ਵਕਫ ਦੇ Minority ਕਮਿਸ਼ਨ ਦੇ ਹੁਣ ਮੈਂਬਰ ਨਾਮਜ਼ਦ ਕੀਤੇ ਨੇਗੇ। ਸਾਡੇ ਬਹਾਦਰ ਖਾਨ ਜੀ ਨੇ, ਉਹ ਪੰਜਾਬ ਵਕਫ ਬੋਰਡ ਦੇ ਮੈਂਬਰ ਨਾਮਜ਼ਦ ਕੀਤੇ ਨੇ, ਓਵੈਸ ਸਾਹਿਬ ਕੀਤੇ ਨੇ ਜਾਂ ਅਨਵਰ ਪਸੌੜ ਸਾਹਿਬ ਨੇ ਜਾਂ ਹੋਰ ਜਿਹੜੇ ਬੰਦੇ ਨੇਗੇ, ਸ਼ਮਸ਼ਾਦ ਅਲੀ ਸਾਹਿਬ ਨੇ ਅਹਿਮਦਗੜ੍ਹ ਤੋਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਹ ਬੰਦੇ ਸਾਡੇ ਮੈਂਬਰ ਲਾਏ ਗਏ ਨੇਗੇ, ਇਹਨਾਂ ਨੂੰ ਇੱਕ ਪਾਵਰ ਦਿੱਤੀ ਜਾਵੇ, ਪਾਵਰਫੁੱਲ ਹੋਣ।
ਇਹਨਾਂ ਨੂੰ ਬਕਾਇਦਾ ਜਿਸ ਤਰ੍ਹਾਂ ਬਾਕੀ ਅਦਾਰਿਆਂ ਦੇ ਵਿੱਚ ਗੱਡੀਆਂ ਵੀ ਮਿਲੀਆਂ ਨੇਗੀਆਂ, ਬਾਕੀ ਅਦਾਰਿਆਂ ਦੇ ਵਿੱਚ ਇਹਨਾਂ ਨੂੰ ਆਫਿਸ ਵੀ ਮਿਲਿਆ। ਮੈਂ ਦੇਖਿਆ ਪੰਜਾਬ ਸਟੇਟ Minority ਕਮਿਸ਼ਨ ਦਾ ਦਫ਼ਤਰ, ਉੱਥੇ ਚੇਅਰਮੈਨ ਦਾ ਦਫ਼ਤਰ ਤਾਂ ਬਹੁਤ ਸੋਹਣਾ ਹੈ, ਲੇਕਿਨ ਜਿਹੜੇ ਪੰਜਾਬ ਸਟੇਟ ਕਮਿਸ਼ਨ ਦੇ ਮੈਂਬਰ ਨੇਗੇ, ਉਹਨਾਂ ਵਾਸਤੇ ਇੱਕੋ ਹੀ ਕਮਰਾ ਤੇ ਉੱਥੇ ਇੱਕ ਥਾਂ ਤੇ ਕੁਰਸੀਆਂ ਲੱਗੀਆਂ ਹੋਈਆਂ ਨੇਗੀਆਂ। ਜੇ ਉਹਨਾਂ ਨੂੰ ਬਕਾਇਦਾ ਮਾਨਤਾ ਦੇਣੀ ਹੈ ਤਾਂ ਉਹਨਾਂ ਦੇ ਵਿੱਚ ਉਹਨਾਂ ਨੂੰ ਹਰ ਮੈਂਬਰ ਨੂੰ ਇੱਕ ਉੱਤੇ ਕਮਰਾ ਦਿੱਤਾ ਜਾਵੇ, ਇਹਨਾਂ ਦਾ ਇੱਕ ਸਟੇਟਸ ਬਹਾਲ ਕੀਤਾ ਜਾਵੇ। ਔਰ ਪੰਜਾਬ ਸਟੇਟ Minority ਕਮਿਸ਼ਨ ਨੂੰ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਇਹਨਾਂ ਦੀਆਂ ਵਿਜ਼ਿਟਸ ਹੁੰਦੀਆਂ ਨੇ, ਉਹ ਸਾਰੇ ਦੇ ਉੱਤੇ ਉਹ ਅਮਲ ਕੀਤਾ ਜਾਵੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। 2016 ਦੇ ਵਿੱਚ ਅਸੀਂ ਮਾਨਸਾ ਦੇ ਵਿੱਚ Minority ਕਮਿਸ਼ਨ ਆਇਆ, ਅਬਦੁਲ ਸ਼ਕੂਰ ਮੰਗੜ ਸਾਹਿਬ ਉਦੋਂ ਮੈਂਬਰ ਹੁੰਦੇ ਸੀ। ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ। 16 ਤੋਂ ਲੈ ਕੇ ਅੱਜ ਤੱਕ Minority ਕਮਿਸ਼ਨ ਨੇ ਉਹ ਪੰਜਾਬ ਸਰਕਾਰ ਨੂੰ ਵੀ ਭੇਜਿਆ, ਸੀਐਮ ਹਾਊਸ ਤੋਂ ਵੀ ਚਲਾ ਗਿਆ, ਨੀਚੇ ਵੀ ਆ ਗਿਆ, ਲੇਕਿਨ ਅੱਜ ਤੱਕ ਉਹਦੇ ਤੇ ਅਮਲ ਨਹੀਂ ਹੋਇਆ। ਗੱਲ ਕੀ ਸੀ? ਸਿਰਫ ਜਿਹੜੀਆਂ ਮੁਸਲਿਮ ਧਰਮਸ਼ਾਲਾ ਵਾਸਤੇ ਜਗ੍ਹਾ ਦੇਣ ਦੀ ਗੱਲ ਸੀਗੀ। ਮਤਲਬ ਛੋਟੀਆਂ-ਛੋਟੀਆਂ ਗੱਲਾਂ ਵਾਸਤੇ ਵੀ ਮੁਸਲਮਾਨਾਂ ਨੂੰ ਜਦੋਜਹਿਦ ਕਰਨੀ ਪੈਂਦੀ ਹੈ। ਇਹ ਇੱਕ ਸਰਕਾਰ ਦਾ ਫਰਜ਼ ਬਣਦਾ ਕਿ ਜਿਸ ਤਰ੍ਹਾਂ ਸਰਕਾਰ ਦੇ ਬਾਕੀ ਬੱਚੇ ਨੇ, ਮੁਸਲਮਾਨ ਵੀ ਸਰਕਾਰ ਦੇ ਬੱਚੇ ਹੈਗੇ ਨੇ। ਇਹੀ ਸਾਡਾ ਇੱਕ ਜਿਹੜਾ ਇਹ ਅੱਜ ਦਾ ਇੱਕ ਪ੍ਰੋਗਰਾਮ ਹੈ ਤੇ ਇਹਦੇ ਨਾਲ ਹੀ ਅਸੀਂ ਅੱਜ ਇੱਕ ਮੈਮੋਰੰਡਮ ਤਿਆਰ ਕੀਤਾ, ਜਿਹੜੇ ਮਾਨਯੋਗ MLA ਸਾਡੇ ਜ਼ਮੀਰੁਰ ਰਹਿਮਾਨ ਸਾਹਿਬ, ਉਹਨਾਂ ਨੂੰ ਵੀ ਦੇਣਾ ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਵਾਸਤੇ, ਤੇ ਜਿਹੜਾ ਸਾਡਾ ਇੱਕ ਏਜੰਡਾ ਹੈ ਉਹਨਾਂ ਨੂੰ ਉਹ ਦੇਣਾ। ਤੇ ਦੂਸਰਾ, ਜਿਹੜੇ ਇੱਥੋਂ ਦੇ ਸਿਆਸੀ ਪਾਰਟੀਆਂ ਦੇ ਜਿੰਨੇ ਵੀ ਆਪਣਾ ਹਲਕਾ ਇੰਚਾਰਜ ਨੇਗੇ, ਉਹਨਾਂ ਨੂੰ ਅਸੀਂ ਅੱਜ ਇੱਕ ਮੈਮੋਰੰਡਮ ਦੇਣਾ ਹੈ। ਜਿਹੜਾ ਇਹ ਮੈਮੋਰੰਡਮ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕੀਤਾ, ਇਹੀ ਮੈਮੋਰੰਡਮ ਅਸੀਂ ਹਰ ਪਾਰਟੀ ਦੇ ਉਸ ਹਲਕਾ ਇੰਚਾਰਜ ਨੂੰ ਦੇ ਕੇ ਜਾ ਰਹੇ ਹਾਂ, ਕਿਉਂਕਿ ਉਹ ਬਤੌਰ ਮੁਸਲਮਾਨ ਆਪੋ ਆਪਣੀਆਂ ਪਾਰਟੀਆਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਉਹ ਦਰਜ ਕਰਵਾਉਣ ਤੇ ਸਾਨੂੰ ਇਸ ਗੱਲ ਦਾ ਪਤਾ ਲੱਗੇ ਕਿ ਜੇ ਮੁਸਲਮਾਨ ਤੋਂ ਤੁਸੀਂ ਵੋਟਾਂ ਲੈ ਰਹੇ ਹੋ ਤੇ ਮੁਸਲਮਾਨਾਂ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ ਤੇ ਤੁਸੀਂ ਉਹ ਸਾਰਾ ਕੁਝ ਮੁਸਲਮਾਨਾਂ ਵਾਸਤੇ ਅੱਗੇ ਤੁਸੀਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਉਹਨੂੰ ਪਾਉਂਦੇ ਹੋ ਜਾਂ ਨਹੀਂ ਪਾਉਂਦੇ ਤੇ ਕੀ ਕਰ ਰਹੇ ਹੋ। ਪਿਛਲੇ ਸਮੇਂ ਵਿੱਚ ਮੈਨੂੰ ਅਫਸੋਸ ਹੋਇਆ, ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਸੀਂ ਪਹਿਲੇ ਮੌਨਸੂਨ ਸੈਸ਼ਨ ਦੇ ਵਿੱਚ ਇਹੀ ਪਾਰਲੀਮੈਂਟ ਦੇ ਵਿੱਚ ਉਠਾਉਣ ਵਾਸਤੇ ਦੇ ਕੇ ਆਏ, ਪਰ ਮੈਨੂੰ ਨਹੀਂ ਲੱਗਦਾ ਸੀ ਕਿ ਪ੍ਰਧਾਨ ਸਾਹਿਬ ਇਸ ਤਰ੍ਹਾਂ ਕਰਨਗੇ, ਲੇਕਿਨ ਉਹਨਾਂ ਨੇ ਉਹ ਪਾਰਲੀਮੈਂਟ ਦੇ ਵਿੱਚ ਉਠਾਇਆ ਨਹੀਂ ਹੈਗਾ। ਇਹ ਜ਼ਰੂਰ ਮੈਨੂੰ ਅਫਸੋਸ ਹੋਇਆ ਜੀ।
Mofer ਸਾਹਿਬ, ਇੱਥੇ ਇੱਕ ਕੁਐਸਚਨ ਕਰੂੰਗਾ ਤੁਹਾਨੂੰ।
ਜੀ।
ਇਹ ਜਿਹੜੀ ਮੰਗ ਤੁਸੀਂ ਹੁਣ ਕਰ ਰਹੇ ਹੋ, ਹੁਣ ਤੋਂ ਪਹਿਲਾਂ ਆਪਾਂ ਮਲੇਰਕੋਟਲਾ ਜਿਹੜਾ ਬਹੁਗਿਣਤੀ ਸ਼ਹਿਰ ਹੈ ਮੁਸਲਮਾਨਾਂ ਦਾ, ਆਪਾਂ ਉਹਦੇ 'ਚ ਖੜੇ ਹਾਂ।
ਜੀ। ਜੀ ਜੀ
ਤੁਸੀਂ ਇਹ ਜੋ ਮੰਗਾਂ ਰੱਖ ਰਹੇ ਹੋ, ਕੀ ਤੁਹਾਨੂੰ ਲੱਗਦਾ ਨਹੀਂ ਕਿ ਇਹ ਮੰਗਾਂ ਰੱਖਣ ਦੇ ਵਿੱਚ ਆਪਾਂ ਕਿਤੇ ਨਾ ਕਿਤੇ ਲੇਟ ਆ? ਇੱਥੇ ਕੈਬਨਿਟ ਮਿਨਿਸਟਰ ਵੀ ਰਹੇ, ਸੀਪੀਐਸ ਵੀ ਰਹੇ ਤੇ ਹੋਰ MLA ਤਾਂ ਰਿਪਰੈਜ਼ੈਂਟ ਕਰਦਾ ਹੀ ਹੈ, ਪੂਰੇ ਪੰਜਾਬ ਦੇ ਮੁਸਲਮਾਨਾਂ ਨੂੰ ਰਿਪਰੈਜ਼ੈਂਟ ਕਰਦਾ ਹੈ। ਅੱਜ ਤੱਕ ਇਹ ਮੰਗ ਉਹਨਾਂ ਦੇ ਦਿਮਾਗ 'ਚ ਨਹੀਂ ਆਈ ਜੋ ਅੱਜ ਤੁਸੀਂ ਗੱਲ ਕਰ ਰਹੇ ਹੋ।
ਸਰ, ਅਸੀਂ ਤਾਂ 1999 ਤੋਂ ਇਹ ਮੰਗ ਰੱਖੀ ਜਾ ਰਹੀ ਹੈ। ਅਸੀਂ ਵਾਰ-ਵਾਰ ਪਿਛਲੇ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਵੀ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇਹ ਜਿਹੜਾ ਸੀਗਾ ਮੈਮੋਰੰਡਮ ਭੇਜਿਆ ਸੀ, ਉੱਥੋਂ ਦੇ ਹਲਕਾ ਇੰਚਾਰਜਾਂ ਨੂੰ ਦਿੱਤਾ ਸੀ, ਜਿਹੜੇ ਉੱਥੋਂ ਦੇ ਕੈਂਡੀਡੇਟ ਖੜੇ ਹੋਏ ਸੀ ਉਹਨਾਂ ਨੂੰ ਵੀ ਦਿੱਤਾ ਸੀਗਾ।
ਲੇਕਿਨ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਤੱਕ ਕਿਸੇ ਨੇ ਕੋਈ ਉਹਦੇ ਤੇ ਅਮਲ ਨਹੀਂ ਕੀਤਾ ਹੈਗਾ। ਇਸੇ ਕਰਕੇ ਤਾਂ ਦੁੱਖ ਦੀ ਗੱਲ ਹੈ, ਅਸੀਂ ਮੋਗੇ ਦੇ ਵਿੱਚ, ਫਰੀਦਕੋਟ ਦੇ ਵਿੱਚ, ਮਾਨਸਾ ਦੇ ਵਿੱਚ, ਪਟਿਆਲੇ ਦੇ ਵਿੱਚ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ, ਸਾਰਿਆਂ ਦੇ ਵਿੱਚ ਇਹ ਉਹਨਾਂ ਨੂੰ ਮੈਮੋਰੰਡਮ ਦਿੱਤਾ ਹੈਗਾ।
ਸਰ, ਇੱਕ ਇੱਥੇ ਮੈਂ ਇੰਟਰਪਟ ਹੋਰ ਕਰੂੰਗਾ। ਤੁਸੀਂ ਗੱਲ ਕੀਤੀ ਸਿਮਰਨਜੀਤ ਸਿੰਘ ਮਾਨ ਜੀ ਦੀ।
ਜੀ ਜੀ।
ਔਰ ਉਹ ਇੱਕ ਵਾਰ ਤਾਂ ਮਤਲਬ ਅੱਗੇ ਆ ਕੇ ਨਾਅਰਾ ਮਾਰਦੇ ਨੇ ਮੁਸਲਮਾਨਾਂ ਦੇ ਹੱਕ ਦੇ ਵਿੱਚ।
ਜੀ ਜੀ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜੋ ਕਰਨ ਵਾਲਾ ਕੰਮ ਸੀਗਾ, ਜੋ ਤੁਸੀਂ ਉਹਨਾਂ ਨੂੰ ਕਿਹਾ, ਤੁਸੀਂ ਕਿਹਾ ਵੀ ਮੈਨੂੰ ਬੜਾ ਅਫਸੋਸ ਹੋਇਆ ਕਿ ਉਹ ਨਹੀਂ ਹੋਇਆ। ਇੱਥੇ ਤੁਹਾਨੂੰ ਲੱਗਦਾ ਵੀ ਕੋਈ ਵੀ ਸਿਆਸੀ ਲੀਡਰ ਹੈ, ਉਹ ਕਿਤੇ ਨਾ ਕਿਤੇ ਗੱਲ ਸੁਣ ਕੇ ਮੁਸਲਮਾਨਾਂ ਦੀ ਇਗਨੋਰ ਕਰਦਾ ਹੈ ਤੇ ਉਹਨੂੰ ਮਤਲਬ ਅਮਲੀ ਜਾਮਾ ਪਹਿਨਾਉਣ ਦੇ ਵਿੱਚ ਕਿਤੇ ਨਾ ਕਿਤੇ ਬੈਕਫੁੱਟ ਤੇ ਆਉਂਦਾ ਹੈ?
ਮੈਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂ ਪੂਰੇ ਜਿਹੜੇ ਪੰਜਾਬ ਦੇ MPs ਨੇਗੇ, ਉਹਨਾਂ ਦੇ ਵਿੱਚੋਂ ਸਰਦਾਰ ਮਾਨ ਸਾਹਿਬ ਨੂੰ ਚੁਣਿਆ ਸੀਗਾ ਕਿ ਇਹ ਲਾਜ਼ਮੀ, ਕਿਉਂਕਿ ਇਹ ਘੱਟ ਗਿਣਤੀਆਂ ਦੀ ਗੱਲ ਕਰਦੇ ਨੇ ਤੇ ਸਾਡੀ ਗੱਲ ਇਹ ਪਾਰਲੀਮੈਂਟ ਦੇ ਵਿੱਚ ਰੱਖਣਗੇ। ਹੁਣ ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਅੰਦਰ ਗੱਲ ਕੀ ਹੈਗੀ ਹੈ, ਉਹਨਾਂ ਨੇ ਕਿਉਂ ਨਹੀਂ ਰੱਖੀ, ਕਿਉਂਕਿ ਮੈਂ ਤਾਂ ਅੱਜ ਵੀ ਉਹਨਾਂ ਤੋਂ ਉਮੀਦ ਰੱਖਦਾ। ਮੈਂ ਇਸ ਗੱਲ ਉਹਨਾਂ ਦੇ ਮਤਲਬ ਇਸ ਗੱਲ ਨੂੰ ਨਹੀਂ ਕਹਿੰਦਾ, ਪਰ ਅਫਸੋਸ ਮੈਨੂੰ ਜ਼ਰੂਰ ਹੈ ਕਿਉਂਕਿ ਜਿਹੜਾ ਬੰਦਾ ਇੱਕ ਘੱਟ ਗਿਣਤੀ ਦੇ ਨਾਲ ਸੰਬੰਧਿਤ ਹੈ, ਜਿਹੜਾ Mp ਜਿਹੜਾ ਇੰਨੀ ਸਟਰਗਲ ਕਰ ਰਿਹਾ ਜਿਹੜਾ ਇਨਸਾਨ, ਔਰ ਖਾਸ ਕਰਕੇ ਜਿਹਨੂੰ ਮੁਸਲਮਾਨਾਂ ਨੇ ਇੱਕ ਵੱਡੀ ਤਾਦਾਦ ਦੇ ਵਿੱਚ ਇਸ ਕਰਕੇ ਵੋਟਾਂ ਪਾਈਆਂ ਹੋਣ ਕਿ ਇਹ ਸਾਡੇ ਘੱਟ ਗਿਣਤੀ ਦਾ ਨੁਮਾਇੰਦਾ ਹੈ, ਤੇ ਉਹਨਾਂ ਤੋਂ ਤਾਂ ਬੰਦਾ ਕੁਦਰਤੀ ਗੱਲ ਆਸ ਰੱਖਦਾ ਹੀ ਹੈ। ਉਹ ਪੰਜਾਬ ਦੇ ਕਿਸੇ ਵੀ ਕੋਨੇ ਤੇ ਕੋਈ ਵੀ ਮੁਸਲਮਾਨ ਬੈਠਾ, ਉਹ ਹਮੇਸ਼ਾ ਆਸ ਰੱਖਦਾ। ਤੇ ਅੱਜ ਦਾ ਜਿਹੜਾ ਇਹ ਸਾਰਾ ਜਿਹੜਾ ਮੈਮੋਰੰਡਮ ਇੱਥੇ ਦੇ ਰਹੇ ਹਾਂ, ਉਹ ਇਸੇ ਕਰਕੇ ਦੇ ਰਹੇ ਹਾਂ ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਹਿ ਸਕੇ ਕਿ ਸਾਨੂੰ ਤਾਂ ਪਤਾ ਨਹੀਂ ਲੱਗਿਆ। ਮੈਂ ਜ਼ਹਿਦਾ ਸੁਲੇਮਾਨ ਨਾਲ ਵੀ ਗੱਲ ਕੀਤੀ ਹੈ, ਬਿੱਟੂ ਚੌਹਾਨ ਜੀ ਨਾਲ ਵੀ ਗੱਲ ਕੀਤੀ ਹੈ, ਦੂਸਰਾ ਜਿਹੜੇ ਰਜ਼ੀਆ ਸੁਲਤਾਨਾ ਦੇ ਲਿਬੜਾ ਸਾਹਿਬ ਜਿਹੜਾ ਇੱਥੋਂ ਦੇ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਮੈਂ ਰਾਤ MLA ਸਾਹਿਬ ਨਾਲ ਵੀ ਗੱਲ ਕੀਤੀ ਹੈ, ਜਮੀਲੁਰ ਰਹਿਮਾਨ ਸਾਹਿਬ ਨਾਲ। ਇਹਨਾਂ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰ ਚੁੱਕਾ ਕਿ ਅਸੀਂ ਤੁਹਾਨੂੰ ਇਹ ਮੈਮੋਰੰਡਮ ਦੇਵਾਂਗੇ, ਅਸੀਂ ਦੇਖਦੇ ਹਾਂ ਕਿ ਤੁਸੀਂ ਆਪਣੀ ਪਾਰਟੀ ਦੇ ਵਿੱਚ ਕਿੰਨਾ ਕੁ ਜਾ ਕੇ ਇਹ ਤੁਸੀਂ ਕਰਦੇ ਹੋ ਅੱਗੇ। ਇਹ ਸਾਡੀ ਇੱਕ ਮੰਗ ਹੈਗੀ ਆ। ਜੇ ਇਹ ਕਰ ਲੈਣ ਤਾਂ ਮੈਨੂੰ ਲੱਗਦਾ ਵੀ ਮੁਸਲਿਮ ਫਰੰਟ ਪੰਜਾਬ ਕਿਸੇ ਹੱਦ ਤੱਕ ਸਫਲ ਹੋ ਜਾਏਗਾ।
ਸ਼ੁਭ ਨਾਮ ਜੀ?
ਇਸਲਾਮ ਅਲੀ।
ਹਾਂ, ਇਸਲਾਮ ਅਲੀ ਜੀ, ਕੀ ਡੈਜ਼ਿਗਨੇਸ਼ਨ ਹੈ ਤੁਹਾਡਾ?
ਮੈਨੂੰ ਪੰਜਾਬ ਸਟੇਟ Minority ਕਮਿਸ਼ਨ ਦਾ ਮੈਂਬਰ ਲਾਇਆ ਜੀ।
ਔਰ ਕਿਵੇਂ ਮਹਿਸੂਸ ਕਰ ਰਹੇ ਹੋ, ਮਤਲਬ ਪੂਰੇ ਪੰਜਾਬ ਦੇ ਵਿੱਚੋਂ ਸਾਡਾ ਇੱਕ ਮਤਲਬ ਨੁਮਾਇੰਦਾ ਚੁਣਿਆ ਗਿਆ, ਅੱਜ ਕਿਵੇਂ ਮਹਿਸੂਸ ਕਰ ਰਹੇ ਹੋ ਲੱਗਣ ਤੋਂ ਬਾਅਦ?
ਬਹੁਤ ਅੱਛਾ ਜੀ ਲੱਗ ਰਿਹਾ ਜੀ। ਅਸੀਂ ਆਪਣੀ ਕੌਮ ਦੇ ਲਈ ਜਿੰਨੇ ਵੀ ਘੱਟ ਗਿਣਤੀ ਦੇ ਲੋਕ ਹੈ, ਉਹਨਾਂ ਦੇ ਵੱਧ ਤੋਂ ਵੱਧ ਅਸੀਂ ਕੰਮ ਕਰੂੰਗੇ ਜੀ।
ਬਾਕੀ Mofer ਸਾਹਿਬ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਲੈ ਰਹੇ ਨੇ, ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਹੋਕਾ ਮਾਰ ਰਹੇ ਨੇ ਇਕੱਠੇ ਹੋਣ ਦਾ। ਕੀ ਲੱਗਦਾ ਤੁਹਾਨੂੰ, ਕਿੰਨਾ ਕੁ ਕਾਮਯਾਬ ਹੋਣਗੇ?
Mofer ਜੀ ਦੇ ਜਿਹੜੇ ਮਸਲੇ ਦੱਸੇ ਆ ਜੀ, ਇਸ ਨੂੰ ਅਸੀਂ ਪਹਿਲ ਦੇ ਆਧਾਰ 'ਤੇ ਹੱਲ ਵੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਮਾਨ ਸਾਹਿਬ ਤੱਕ ਸਾਰੀ ਗੱਲਾਂ ਲੈ ਕੇ ਪਹੁੰਚੂਗੇ।
ਮੈਂ ਡਾਕਟਰ ਫਕੀਰ ਮੁਹੰਮਦ ਨਿਹਾਲ ਸਿੰਘ ਵਾਲਾ, ਮੁਸਲਿਮ ਫਰੰਟ ਦਾ ਚੇਅਰਮੈਨ।
ਹਾਂਜੀ ਹਾਂ। ਓਕੇ ਜੀ।
ਪੰਜਾਬ।
ਚੇਅਰਮੈਨ ਸਾਹਿਬ, ਕਿਸ ਮੋਟਿਵ ਨੂੰ ਲੈ ਕੇ ਅੱਜ ਇਹ ਮੀਟਿੰਗ ਰੱਖੀ ਗਈ ਹੈ ਮਲੇਰਕੋਟਲੇ?
ਤੁਹਾਨੂੰ Mofer ਸਾਹਿਬ ਨੇ ਸਾਰਾ ਕੁਝ ਦੱਸ ਹੀ ਦਿੱਤਾ ਤੇ ਵੀ ਇੱਥੇ ਜ਼ਿਆਦਾ ਮੁਸਲਮਾਨਾਂ ਦੀ ਗਿਣਤੀ ਕਰਕੇ, ਇਸ ਕਰਕੇ ਅਸੀਂ ਮਲੇਰਕੋਟਲੇ ਦੇ ਵਿੱਚ ਮੀਟਿੰਗ ਰੱਖੀ ਆ ਵੀ ਤਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋ ਸਕਣ। ਕਈ ਵਾਰ ਦਿੱਤੇ ਆ ਤੇ ਪਰ ਉਹਨਾਂ ਵਿਧਾਨ ਸਭਾ ਦੇ ਵਿੱਚ ਮਸਲੇ ਹਟਾਏ ਨਹੀਂ। ਜਿੰਨੇ ਵੀ ਹਲਕਿਆਂ ਦੇ ਸੀਗੇ ਨੁਮਾਇੰਦੇ ਸੀ, ਉਹਨਾਂ ਨੂੰ ਸਾਰਿਆਂ ਨੂੰ ਦਿੱਤੀਆਂ ਨੇ, ਪਰ ਕੋਈ ਕਿਸੇ ਨੇ ਹਟਾਇਆ ਨਹੀਂ। ਹਾਲਾਂਕਿ ਸਾਰੇ ਮਸਲੇ ਹੱਲ ਹੋਣੇ ਚਾਹੀਦੇ ਆ।
ਕੀ ਅਪੀਲ ਕਰੋਗੇ ਤੁਸੀਂ?
ਅਸੀਂ ਤਾਂ ਅਪੀਲ ਹੀ ਕਰ ਸਕਦੇ ਹਾਂ, ਹੋਰ ਤਾਂ ਅਸੀਂ ਕੀ ਕਰ ਸਕਦੇ ਹਾਂ ਇਹਨਾਂ ਦੇ ਤੇ ਵੀ ਸਾਡੇ ਤੁਸੀਂ ਮਸਲੇ ਹਟਾਓ ਤਾਂ ਕਿ ਲਾਗੂ ਹੋ ਸਕਣ।